ਸਤਿ ਸ਼੍ਰੀ ਅਕਾਲ ਦੋਸਤੋ, Sandhu Pb ਇਕੱਤੀ ਚੈਨਲ ਤੋਂ ਵਿਖਾ ਰਹੇ ਹਾਂ ਅੱਜ ਤੁਹਾਨੂੰ ZAGRO company ਦਾ ਪਾਊਡਰ ਬਾਇਓਟਿਨ। ਇਹ ਬਾਇਓਟਿਨ ਪਾਊਡਰ ਸੂਣ ਤੋਂ ਆਪਾਂ ਇੱਕ ਮਹੀਨਾ ਪਹਿਲਾਂ ਦੇ ਸਕਦੇ ਹਾਂ। ਵੱਡੇ ਵੱਡੇ ਮਾਹਰ ਡਾਕਟਰਾਂ ਨੇ ਇਹਨੂੰ ਵਰਤਣ ਲਈ ਕਿਹਾ ਗਿਆ। ਜਿਵੇਂ ਲਾ ਲਓ ਡਾਕਟਰ ਜੀਵਨ ਗੁਪਤਾ ਜੀ, ਉਹਨਾਂ ਨੇ ਵੀ ਇਹ ਰਿਕਮੈਂਡ ਕਰਿਆ। ਸਿੰਗਾਪੁਰ ਦਾ ਇਹ ਬਣਿਆ, ਬਾਹਰੋਂ ਇੰਪੋਰਟ ਹੁੰਦਾ, ਇਹ ਬਹੁਤ ਚੰਗਾ ਪਾਊਡਰ ਹੈ ਮਿੱਤਰੋ। ਇਹ ਜਿਹੜਾ ਆਪਾਂ ਵਿਟਾਮਿਨ ਐਚ ਵੈਟਾ ਮੈਚ ਲਾ ਲਓ, ਵਿਟਾਮਿਨ ਕੋਈ ਵੀ ਹੋਇਆ, ਉਹ ਸਾਰੇ ਇਹਦੇ ਵਿੱਚ ਨੇ। ਜਿਹੜੇ ਵੀ ਆਪਾਂ ਢੋਲੀਆਂ ਕੇਨੀਆਂ ਬਾਜ਼ਾਰੋਂ ਲੈਂਦੇ ਹਾਂ, ਉਸ ਲੁੱਟ ਤੋਂ ਬਚਣ ਦੀ ਖਾਤਰ ਇਹ ZAGRO company ਦਾ ਬਾਇਓਟਿਨ ਹੈ ਦੋ ਪਰਸੈਂਟ। ਇਹ 'ਚ ਉਹਦੇ ਨਾਲੋਂ ਮਿੱਤਰੋ ਜਿੰਨਾ ਉਹਦੇ ਲੀਟਰ 'ਚ ਤੱਤ ਹੁੰਦੇ ਨੇ ਤੇ ਇਹਦੇ ਆਪਾਂ ਇੱਕ ਦਿਨ 'ਚ ਦੇ ਸਕਦੇ ਹਾਂ ਓਨੇ ਤੱਤ। ਇਹ ਪਿਓਰ ਕੈਮੀਕਲ ਹੁੰਦਾ ਹੈ ਤੇ ਉਹ 'ਚ ਤਾਂ ਮਿੱਤਰੋ ਸਾਰਾ ਪੰਜ ਦਸ ਮਿਲੀਆ ਮਿਲੀਗ੍ਰਾਮ ਹੀ ਹੁੰਦਾ ਹੈ ਬਾਇਓਟਿਨ, ਤੇ ਇਹ 'ਚ ਭਰਪੂਰ ਮਾਤਰਾ ਨਾਲ ਤੱਤ ਪਾਏ ਗਏ ਨੇ। ਇਹਨੂੰ ਆਪਾਂ ਵਰਤੀਏ, ਘੱਟੋ ਘੱਟ ਚਾਰ ਤੋਂ ਪੰਜ ਪਸ਼ੂਆਂ ਨੂੰ ਇੱਕ ਪੈਕਟ ਪੈ ਜਾਂਦਾ। ਜੇ ਆਪਾਂ ਉਹਦੇ ਬਰਾਬਰ ਦੀ ਤੁਲਨਾ ਕਰੀਏ ਤਾਂ ਉਹ ਮਿੱਤਰੋ ਹਜ਼ਾਰ ਰੁਪਏ ਤੋਂ ਲਾ ਕੇ ਤੇ ਪੰਦਰਾਂ ਸੌ ਰੁਪਏ ਤੱਕ ਲੀਟਰ ਲਾਈ ਜਾਂਦੇ ਨੇ। ਇਹ ਆਪਾਂ ਨੂੰ ਇੱਕ ਕਿੱਲੋ ਪੈਕਟ, ਇੱਕ ਕੇ ਜੀ ਸਾਰਾ ਪੈਣਾ ਅੱਠ ਤੋਂ ਸਾਢੇ ਅੱਠ ਸੌ ਰੁਪਏ ਦਾ। ਪੰਜ ਪਸ਼ੂਆਂ ਨੂੰ, ਚਾਰ ਤੋਂ ਪੰਜ ਪਸ਼ੂਆਂ ਨੂੰ ਆਪਾਂ ਇਹਨੂੰ ਪਾ ਸਕਦੇ ਹਾਂ। ਡੋਜ਼ ਹੈ ਇਹਦੀ ਦੋ ਪਰਸੈਂਟ, ਦੋ ਗ੍ਰਾਮ ਡੇਲੀ ਦਾ ਆਪਾਂ ਇਹਨੂੰ ਪਾਉਣਾ ਹੈ। ਦੋ ਗ੍ਰਾਮ ਡੇਲੀ ਦਾ ਆਪਾਂ ਇਹ ਪਾਉਣਾ ਹੈ। ਬਹੁਤ ਵਧੀਆ ਇਹਦੇ ਰਿਜ਼ਲਟ ਨੇ। ਅਸੀਂ ਪਹਿਲਾਂ ਵੀ ਇਹਨੂੰ ਵਰਤ ਚੁੱਕੇ ਹਾਂ ਤੇ ਦੁਬਾਰਾ ਫੇਰ ਲਿਆਏ ਹਾਂ ਇਹ ਪੈਕਟ। ਹੁਣ ਦੋ ਪਸ਼ੂ ਗੱਭ ਸੀਗੇ, ਮਹੀਨਾ ਮਹੀਨਾ ਉਹਨਾਂ ਦਾ ਰਹਿ ਗਿਆ ਤੇ ਇਹ ਦੁਬਾਰਾ ਚਾਲੂ ਕਰਿਆ ਆ। ਇਹਨਾਂ ਦਾ ਬਾਈ ਮੋਬਾਇਲ ਨੰਬਰ, ਕੋਡ ਸਾਰਾ ਕੁਝ ਉੱਪਰ ਦਿੱਤਾ ਹੋਇਆ ਹੈ। ਕੋਈ ਇਹ 'ਚ ਲੁੱਟ ਨਹੀਂ, ਤੁਸੀਂ ਇੱਕ ਵਾਰੀ ਜ਼ਰੂਰ ਵਰਤ ਕੇ ਵੇਖਿਓ। ਆ ਤੁਸੀਂ ਆਪਣਾ ਗੂਗਲ ਤੇ ਲਿਜਾ ਕੇ ਸਰਚ ਕਰ ਸਕਦੇ ਹੋ ZAGRO company, ਸਾਰਾ ਤੁਹਾਨੂੰ ਬਾਇਓਡਾਟਾ ਦਾ ਮਿਲ ਜੂਗਾ। ਢੋਲੀਆਂ ਕੇਨੀਆਂ ਤੋਂ ਕਰੋ ਪਰਹੇਜ਼ ਮਿੱਤਰੋ। ਸਾਰੇ ਵਿਟਾਮਿਨ ਨੇ ਏ, ਬੀ, ਸੀ, ਈ ਜਿੰਨੇ ਵੀ ਹੈਗੇ ਨੇ, ਕਾਪਰ, ਕੋਬਾਲਟ, ਮੈਗਨੀਸ਼ੀਅਮ, ਸਾਰਾ ਕੁਛ ਇਹਦੇ ਵਿੱਚ ਹੈ। ਜ਼ਿਆਦਾ ਨਾ ਕਹਿੰਦੇ ਹੋਏ ਮਿੱਤਰੋ, ਤੁਹਾਨੂੰ ਇਹੀ ਸਲਾਹ ਦਿੰਦੇ ਆ ਕਿ ਬਾਇਓਟਿਨ ਜ਼ਰੂਰ ਵਰਤੋ। ਧੰਨਵਾਦ ਜੀ।